ਮਾਤਾ ਜੀ, ਪ੍ਰਸ਼ਾਦ ਲੈ ਕੇ ਜਾਓ। ਮਾਤਾ ਜੀ, ਆ ਲੈ ਲੈ ਪੁੱਤ, ਲੈ। ਉਹ ਮਾਤਾ ਰਹਿ ਗਈ ਉੱਧਰ ਦੇ ਪਹਿਲਾਂ ਮਾਤਾ।
ਦੁਕਾਨ ਚਲੀ ਜਾਂਦੀ ਹੈ ਹੁਣ। ਜਸ਼ਮਨ ਕਿੰਨੀ ਪੰਜਵੀਂ ਚ?
ਗੁਰਾਂ ਦੇ ਪੰਜ ਪਿਆਰੇ, ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ, ਪੰਜ ਪਿਆਰੇ ਚਾਰ ਦੁਲਾਰੇ, ਪੰਜ ਪਿਆਰੇ ਚਾਰ ਦੁਲਾਰੇ, ਪੰਜ ਪਿਆਰੇ ਦੁਲਾਰੇ, ਪੰਜ ਪਿਆਰੇ ਚਾਰ ਦੁਲਾਰੇ, ਪੰਜ ਪਿਆਰੇ ਚਾਰ ਦੁਲਾਰੇ, ਦੁਲਾਰੇ, ਪੰਜ ਪਿਆਰੇ ਚਾਰ ਦੁਲਾਰੇ। ਦਸਵੇਂ ਆਪ ਸਹਾਇਆ, ਅੱਜ ਦਿਨ ਵਡ ਭਾਗੀ ਆਇਆ। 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 ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਦਿਨ ਵਡ ਭਾਗੀ ਆਇਆ, ਅੱਜ ਦਿਨ ਵਡ ਭਾਗੀ ਆਇਆ। ਭਾਗੀ ਆਇਆ, ਅੱਜ ਦਿਨ ਵਡ।
ਲੈ ਲਿਆ ਸੀ ਅਸੀਂ, ਖਾ ਲਿਆ ਪਹਿਲਾਂ।
ਜਿਵੇਂ ਪਾਲ ਬੱਦਲਾਂ ਨੂੰ ਵੇਖ ਕੇ ਸਿੰਘੋ ਝੜੀ ਲਾ ਦਿਓ। ਜਾਣੀ ਆਏ ਫੌਜੀ ਜਿਹੜੇ ਦਰਬਾਰ ਸਾਹਿਬ ਤੇ ਮਾਰ ਕੇ ਵਿਛਾ ਦਿਓ।
ਅਮਰੀਕ ਸਿੰਘ।
ਜਦੋਂ ਜਦੋਂ ਟੁੱਟੇ ਹੌਸਲਾ, ਰਾਜ ਕਰੇ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ, ਜਦੋਂ ਜਦੋਂ ਟੁੱਟੇ ਹੌਸਲਾ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਹਾਂਜੀ, ਬੇਨਤੀ ਸੰਗਤ ਨੂੰ ਹੋਰ ਕਰਨੀ ਹੈ, ਕੋਈ ਵੀ ਬੱਚਾ ਬੰਬ ਪਟਾਕਾ ਨਹੀਂ ਚਲਾਵੇਗਾ। ਸੇਵਾਦਾਰਾਂ ਨੂੰ ਬੇਨਤੀ ਹੈ ਜੀ, ਕੋਈ ਵੀ ਸੇਵਾਦਾਰ ਬੇਨਤੀ ਹੈ, ਸੇਵਾਦਾਰੋ ਕੋਈ ਵੀ ਬੰਬ ਪਟਾਕਾ ਨਹੀਂ ਚਲਾਵੇਗਾ। ਜੇ ਕੋਈ ਚਲਾਵੇ ਉਹਨੂੰ ਇਕੱਤੀ ਸੌ ਰੁਪਏ ਜੁਰਮਾਨਾ ਹੈ ਵੀਰੇ। ਕੋਈ ਵੀ ਕੋਈ ਵੀ ਆਪਾਂ ਨੇ ਅਣਗਹਿਲੀ ਨਹੀਂ ਕਰਨੀ ਹੈ। ਸਾਰੇ ਬੱਚਿਆਂ ਨੂੰ ਬੇਨਤੀ, ਕੋਈ ਵੀ ਬੰਬ ਪਟਾਕਾ ਨਾ ਚਲਾਵੇ ਭਾਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਬੰਬ ਪਟਾਕਾ ਭਾਈ ਕਿਤੇ ਵੀ ਨਹੀਂ ਚਲਾਉਣਾ। ਕੇ ਲੰਗਰ ਛਕਿਓ ਭਾਈ। ਸੇਵਾਦਾਰਾਂ ਵੱਲੋਂ ਹੁਕਮ ਆਇਆ ਮੈਨੂੰ ਤਾਂ ਕਿ ਜਿਹੜੇ ਸੇਵਾਦਾਰ ਪਾਲਕੀ ਦੇ ਨਾਲ ਚੱਲ ਰਹੇ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਜੋੜੇ ਨਾ ਹੋਣ, ਉਹਨਾਂ ਨੂੰ ਬਾਰ-ਬਾਰ ਕਹਿਣਾ ਪੈ ਰਿਹਾ, ਤੇ ਸਿਰ ਢਕਿਆ ਹੋਵੇ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਆਪਾਂ ਨੂੰ ਗੁਰੂ ਸਾਹਿਬ ਦੇ ਵਜ਼ੀਰ ਦਾ ਹੁਕਮ ਹੈ, ਗੁਰੂ ਘਰ ਦੇ ਗ੍ਰੰਥੀ ਸਾਹਿਬ ਵੱਲੋਂ ਆਪਾਂ ਨੂੰ ਹੁਕਮ ਹੈ ਇਹ, ਤੇ ਉਹ ਆਪਾਂ ਨੂੰ ਮੰਨਣਾ ਚਾਹੀਦਾ। ਜਿਹੜੀ ਸੰਗਤ ਦੇ ਪੈਰਾਂ ਜੋੜੇ ਪਏ ਨੇ ਜਾਂ ਸਿਰ ਨੰਗਾ, ਉਹ ਸਾਈਡ ਤੇ ਹੋ ਜਾਓ। ਜਿਹਨੇ ਭਾਈ ਲੰਗਰ, ਹਾਂਜੀ, ਅੱਗੇ ਤੋਂ ਵੀ ਵੱਧ ਚੜ ਕੇ ਸੇਵਾ ਕਰਨ ਦਾ ਪ੍ਰਮਾਤਮਾ ਬਲ ਤੇ ਉਪਰਾਲਾ ਬਖਸ਼ੇ।
ਸੰਗਤ ਜੀ, ਜੋ ਕਿ ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਹੇ ਹਾਂ, ਕਿਰਪਾ ਕਰਕੇ ਲੰਗਰ ਵੀ ਪਿੱਛੇ ਹੋ ਕੇ ਛਕੋ ਛਕੋ ਤੇ ਲੰਗਰ ਛਕ ਕੇ ਕੋਈ ਪਾਲਕੀ ਸਾਹਿਬ ਨੂੰ ਜੂਠੇ ਹੱਥ ਨਾ ਲਾਇਓ। ਤੁਹਾਡੇ ਚਰਨਾਂ 'ਚ ਬੇਨਤੀ, ਹੱਥ ਧੋ ਲਿਓ। ਤੇ ਸੰਗਤ ਜੀ ਬੇਨਤੀ ਨੂੰ ਪ੍ਰਵਾਨ ਕਰਿਓ ਜੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਖੁਸ਼ੀ ਲੈਣੀ ਹੈ। ਸੰਗਤ ਨੂੰ ਜੋੜੇ ਪਾ ਕੇ ਨੰਗਾ ਸਿਰ ਕੋਈ ਵੀ ਨਾ ਹੋਵੇ ਭਾਈ, ਗੁਰੂ ਦਾ ਸਤਿਕਾਰ ਕਰਨਾ ਜੇ ਤੁਸੀਂ ਆਪਣੇ।
ਆ ਸੇਵਾਦਾਰਾਂ ਨੂੰ ਬੇਨਤੀ ਹੈ ਜੀ, ਆਪਣੇ ਆਪਣੇ ਜਵਾਕਾਂ ਨੂੰ ਟਰੈਕਟਰ ਦੇ ਅੱਗੇ ਨਾ ਰੱਖੋ ਜੀ। ਟਰੈਕਟਰ ਦੇ ਅੱਗੇ ਲਾ ਕੇ ਜਵਾਕਾਂ ਨੂੰ ਨਾ ਹੋਵੋ ਭਾਈ, ਕੋਈ ਅਣਗਹਿਲੀ ਨਾ ਹੋ ਜਾਵੇ। ਆਪਣੀ ਆਪਣੀ ਜ਼ਿੰਮੇਵਾਰੀ ਸਮਝੋ। ਹਾਂਜੀ, ਜੇਕਰ ਸੰਗਤ ਨੇ ਲੰਗਰ ਛਕ ਲਿਆ ਤਾਂ ਕਿਰਪਾ ਕਰਕੇ ਅੱਗੋਂ ਭਾਈ ਇਸ਼ਾਰਾ ਕਰ ਦਿਆ ਕਰੋ, ਆਪਾਂ ਅਗਲੇ ਪੜਾਅ ਤੇ ਚਾਲੇ ਪਾਈਏ, ਕਿਉਂਕਿ ਅਗਲੇ ਪੜਾਅ ਲਈ ਨਗਰ ਕੀਰਤਨ ਚਾਲੇ ਪਾਵੇਗਾ। ਅਗਲਾ ਪੜਾਅ ਜਿਹੜਾ ਆਪਣਾ ਗੁਰੂ ਰਾਮਦਾਸ ਰਾਮ ਗੁਰੂ ਰਾਮਦਾਸ ਫੁਲਵਾੜੀ ਤੇ ਹੋਵੇਗਾ। ਹਾਂਜੀ, ਜੈਕਾਰਾ ਬੁਲਾਵਾਂਗੇ, ਸਾਰੀ ਸੰਗਤ ਨੇ ਜੈਕਾਰਾ ਬੁਲਾ ਦਿਓ ਜੀ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਯਾਦ ਕਰੋ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਯਾਦ ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਯਾਦ ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਵਾਲੇ ਨੂੰ ਜਦੋਂ ਜਦੋਂ ਟੁੱਟੇ ਹੌਸਲਾ। ਯਾਦ ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਉਹ ਯਾਦ ਕਰਿਓ ਜੀ ਕਲਗੀਆਂ ਵਾਲੇ ਨੂੰ, ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਯਾਦ ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਯਾਦ ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਜਦੋਂ ਟੁੱਟੇ ਹੌਸਲਾ। ਯਾਦ ਕਰਿਓ ਜੀ ਕਲਗੀਆਂ ਵਾਲੇ ਨੂੰ, ਜਦੋਂ ਯਾਦ ਕਰਿਓ ਜੀ ਕਲਗੀਆਂ ਵਾਲੇ ਹੌਸਲਾ। ਜਦੋਂ ਜਦੋਂ ਜੀ ਟੁੱਟੇ ਹੌਸਲਾ। ਉਹ ਜਦੋਂ ਜਦੋਂ ਜੀ ਟੁੱਟੇ ਹੌਸਲਾ। ਜਦੋਂ ਜਦੋਂ ਜੀ ਹੌਸਲਾ, ਜਦੋਂ ਜੀ ਟੁੱਟੇ। ਵਾਹ ਜੀ ਵਾਹ! ਸੇਵਾਦਾਰੋ, ਗੱਤਕੇ ਵਾਲਾ ਗਰੁੱਪ ਪੂਰੇ ਜੋਸ਼ ਖੇਡ ਰਿਹਾ ਹੈ ਕਿ ਉਹਨਾਂ ਦਾ ਇੱਕ ਸ਼ਾਸਤਰ ਹੈ ਜਿਹੜਾ ਤਾਰਾਂ ਤੇ ਟੰਗਿਆ ਗਿਆ। ਕਿਸੇ ਸੇਵਾਦਾਰ ਕੋਲ ਲੰਮੀ ਸੋਟੀ ਹੈਗੀ ਆ। ਇੰਨੇ ਜੋਸ਼ ਨਾਲ ਛੋਟੇ ਛੋਟੇ ਬੱਚੇ ਨੇ ਇਹ ਗੱਤਕਾ ਖੇਡਦੇ ਨੇ, ਜਦੋਂ ਇਹਨਾਂ ਨੇ ਵੱਡੇ ਹੋਣਾ। ਦਿਖਾਉਣਗੇ।
ਲੱਗੇ ਹੋਏ ਨੇ, ਅੱਜ ਹੀ ਲੱਗਿਆ ਬੰਦਾ।
ਨਗਰ ਕੀਰਤਨ ਦਾ ਜਿਹੜਾ ਦੂਸਰਾ ਪੜਾਅ ਉਹ, ਤੇ ਇੱਥੇ ਆਪਾਂ ਕਵਿਤਾਵਾਂ ਹੀ ਕਹਿਣੀਆਂ ਨੇ। ਇੱਥੇ ਭਾਈ ਚਾਹ ਦਾ ਲੰਗਰ ਚੱਲ ਰਿਹਾ।
ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ ਭਾਈ, ਸ਼ਰਧਾ ਤੇ ਭਾਵਨਾ ਦੇ ਨਾਲ ਬਹਿ ਕੇ ਲੰਗਰ ਛਕਣਾ।
ਆਪਾਂ ਮੂਹਰੇ ਲੱਗੀਏ ਮੀਤੇ ਉਹ ਲੰਗਰਾਂ ਦੇ ਹਨਾ।
ਸਾਰੀ ਸੰਗਤ ਦੇ ਸੰਗਤ ਬੇਨਤੀ ਹੈ, ਲੰਗਰ ਚੱਲ ਰਿਹਾ, ਸਾਰੀ ਸੰਗਤ ਨੇ ਭਾਈ ਸ਼ਰਧਾ ਤੇ ਪ੍ਰੇਮ ਨਾਲ ਬਹਿ ਕੇ ਲੰਗਰ ਛਕਣਾ, ਕੋਈ ਵੀ ਜਲਦਬਾਜ਼ੀ ਕਾਹਲੀ ਨਾ ਕਰਿਓ। ਹਾਂਜੀ, ਇੱਥੇ ਆਪਾਂ
ਮਾਤਾ ਗੁਜਰੀ ਨੂੰ ਮਿਲਣ ਵਧਾਈਆਂ, ਪਟਨੇ ਚ ਚੰਨ ਚੜਿਆ, ਹਰ ਪਾਸੇ ਹੋਈਆਂ ਰੁਸ਼ਨਾਈਆਂ, ਪਟਨੇ ਚ ਚੰਨ ਚੜਿਆ।
ਹੋਰ ਨੇ ਹੱਥ ਕਰਤਾ। ਹੋਰ ਲਾ ਲਾ। ਹੋਰ ਥੋੜੇ।
ਜਰਬ ਜ਼ਬਰ ਜ਼ੁਲਮ ਨਾਲ ਲੜਨ ਦੀ ਖਾਤਿਰ, ਜ਼ਬਰ ਜ਼ੁਲਮ ਨਾਲ ਲੜਨ ਦੀ ਖਾਤਿਰ, ਦੁਖੀਆਂ ਦੀ ਬਾਂਹ ਫੜਨ ਦੀ ਖਾਤਿਰ, ਦੁਖੀਆਂ ਦੀ ਬਾਂਹ ਫੜਨ ਦੀ ਖਾਤਿਰ, ਮਜ਼ਲੂਮਾਂ ਨੂੰ ਸ਼ੇਰ ਬਣਾ ਕੇ, ਮਜ਼ਲੂਮਾਂ ਨੂੰ ਸ਼ੇਰ ਬਣਾ ਕੇ, ਖਾਲਸਾ ਨਵਾਂ ਇੱਕ ਕਰਨ ਦੀ ਖਾਤਿਰ, ਮਜ਼ਲੂਮਾਂ ਨੂੰ ਸ਼ੇਰ ਬਣਾ ਕੇ, ਖਾਲਸਾ ਨਵਾਂ ਇੱਕ ਕਰਨ ਦੀ ਖਾਤਿਰ, ਸਾਰੀ ਕਾਇਨਾਤ ਬਣਦਾ ਬਣਾਈਆਂ ਜੀ, ਪਟਨੇ 'ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮੋੜੇ, ਦੀਨ ਦੁਖੀਆਂ ਜਿੰਨਾ ਵੀ ਹੱਥ ਜੋੜੇ, ਕਸ਼ਮੀਰੀ ਪੰਡਤ ਵੀ ਨਾ ਖਾਲੀ ਮੋੜੇ। ਪਿਤਾ ਨੂੰ ਸੀਸ ਦੇਣ ਲਈ ਕਹਿ ਕੇ ਕਰ ਅਰਦਾਸਾਂ ਦਿੱਲੀ ਤੋਰੇ, ਪਿਤਾ ਨੂੰ ਸੀਸ ਦੇਣ ਲਈ ਕਹਿ ਕੇ ਕਰ ਅਰਦਾਸਾਂ ਦਿੱਲੀ ਤੋਰੇ। ਚੌਕ ਚਾਂਦਣੀ ਚ ਸ਼ਹੀਦੀਆਂ ਵਧਾਈਆਂ ਜੀ, ਪਟਨੇ ਚ ਚੰਨ ਚੜਿਆ, ਨੌਵੇਂ ਗੁਰਾਂ ਨੂੰ ਮਿਲਣ ਵਧਾਈਆਂ ਜੀ, ਪਟਨੇ ਚ ਚੰਨ ਚੜਿਆ, ਹਰ ਪਾਸੇ ਹੋਈਆਂ ਰੁਸ਼ਨਾਈਆਂ ਜੀ, ਪਟਨੇ ਚ ਚੰਨ ਚੜਿਆ, ਮਾਤਾ ਗੁਜਰੀ ਨੂੰ ਮਿਲਣ ਵਧਾਈਆਂ ਜੀ, ਪਟਨੇ ਚ ਚੰਨ ਚੜਿਆ।
ਕਿੱਧਰੋਂ ਗੇੜਾ ਦੇ ਕੇ ਆਵਾਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹਾਂਜੀ, ਮੈਡਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਦੂਸਰੀ ਗੁੜੀਆ ਰਵਨੀਤ ਕੌਰ, ਨਿਰਲੇਪ ਕੌਰ ਗਿੱਲ ਨੇ ਆਪਣੀ ਕਵਿਤਾ ਕਹੀ ਹੈ। ਉਹਨਾਂ ਰਵਨੀਤ ਕੌਰ, ਉਹਨਾਂ ਤੋਂ ਬਾਅਦ ਗੁਰਨੀਤ ਕੌਰ, ਉਹਨਾਂ ਤੋਂ ਬਾਅਦ ਗੁਰਨੀਤ ਕੌਰ ਆ, ਉਹ ਬੱਚੀ ਆਪਣਾ ਨੇੜੇ ਆ ਜਾਣ।
ਸਤਿਗੁਰੂ ਜੀ, ਸਤਿਗੁਰੂ ਜੀ, ਕਿਹੜੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ, ਕਿਹੜੀ ਮਹਿੰਦੀ ਲੱਗਣੀ ਆਪਣੇ ਲਾਲਾਂ ਨੂੰ। ਸੁਣ ਜੀਤਾ, ਸੁਣ ਜੀਤਾ, ਖੂਨ ਦੀ ਮਹਿੰਦੀ ਲੱਗਣੀ ਲੈਣਾ। ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਸਭ ਕੌਰਵ ਜਿੱਤੇ ਨੇ, ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਵੇ ਮਾਂ ਦੇ ਲਾਲ ਚੁਣੇ, ਸ਼ਾਇਦ ਇਹ ਛੱਡ ਦੇਵਣਗੇ ਸਿੱਖੀ। ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨੀ ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂਜੀ, ਜੋ ਦਾਨੀ ਸੱਜਣਾ ਬਣੇ ਕਾਪੀਆਂ ਨੇ, ਉਹ ਕਿਰਪਾ ਕਰਕੇ ਪਹੁੰਚਦਾ ਕਰ ਦਿਓ ਜੀ। ਆਪਾਂ ਨਾਮ ਅਨਾਉਂਸ ਕਰ ਦਈਏ ਜੀ। ਹਾਂਜੀ, ਪ੍ਰਭਾਤ ਫੇਰੀ ਵਾਲੀਆਂ ਬੀਬੀਆਂ ਜੋ ਸਵੇਰੇ ਤਿੰਨ ਸਾਢੇ ਤਿੰਨ ਵਜੇ ਉੱਠ ਕੇ ਪ੍ਰਭਾਤ ਫੇਰੀ ਕਰਦੀਆਂ ਨੇ ਪੂਰੇ ਨਗਰ ਦੇ ਵਿੱਚ, ਉਹਨਾਂ ਕੋਲ ਜੋ ਮਾਇਆ ਇਕੱਠੀ ਹੁੰਦੀ ਹੈ, ਉਹ ਹਰ ਸਾਲ ਗੁਰਦੁਆਰਾ ਸਾਹਿਬ ਉਹ ਗੁਰੂ ਸਾਹਿਬ ਦੇ ਗੋਲਕ ਦੇ ਵਿੱਚ ਪਾਉਂਦੇ ਨੇ। ਤੇ ਇਸ ਵਾਰ ਇਕੱਤੀ ਹਜ਼ਾਰ ਅੱਠ ਸੌ ਨੱਬੇ ਰੁਪਏ, ਇਕੱਤੀ ਹਜ਼ਾਰ ਅੱਠ ਸੌ ਨੱਬੇ ਰੁਪਏ ਜੋ ਉਹ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤੇ ਗਏ ਆ। ਪ੍ਰਭਾਤ ਫੇਰੀ ਵਾਲੀਆਂ ਬੀਬੀਆਂ ਵੱਲੋਂ ਧੰਨਵਾਦ ਕਰਦੇ ਹਾਂ ਜੀ। ਛੋਟੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਪ੍ਰਬੰਧਕ ਕਮੇਟੀ ਜੋ ਲੰਗਰ ਹਰ ਸਾਲ ਲੱਗਦਾ ਹੈ ਰੋਡ ਦੇ ਉੱਪਰ, ਉਹਨਾਂ ਵੱਲੋਂ ਜਕਾਰਾ ਲਾਵਾਂਗੇ ਭਾਈ। ਸਾਰੀ ਸੰਗਤ ਜਕਾਰੇ ਦਾ ਜਵਾਬ ਜਕਾਰੇ ਨਾਲ ਦਿਓ। ਬੋਲੇ ਸੋ ਨਿਹਾਲ। ਗੁਰੂ ਰਾਮਦਾਸ ਸਰਾਂ ਉਹਨਾਂ ਵੱਲੋਂ ਜੋ ਪ੍ਰਬੰਧਕ ਕਮੇਟੀ ਹੈ, ਉਹਨਾਂ ਵੱਲੋਂ ਛੇ ਸੌ ਰੁਪਇਆ ਤੇ ਇੱਕ ਰੁਮਾਲਾ ਭੇਟ ਕੀਤਾ ਗਿਆ ਤੇ ਗੁਰੂ ਸਾਹਿਬ ਦੇ ਚਰਨ ਦੇ ਵਿੱਚ ਲੰਗਰ ਲਗਾਇਆ ਗਿਆ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਕੁਲਵੰਤ ਸਿੰਘ ਜੀ ਪੰਜਾਹ ਰੁਪਏ ਸਤਾਰਾਂ ਦਿੱਤੀ ਕੀਤੀ ਗਈ ਹੈ ਤੇ ਪੰਜ ਸੌ ਰੁਪਏ। ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹਾਂਜੀ, ਹੁਣ ਨਗਰ ਕੀਰਤਨ ਅਗਲੇ ਪੜਾਅ ਲਈ ਚਾਲੇ ਪਾਵੇਗਾ ਜੀ। ਬੋਲੇ ਸੋ ਨਿਹਾਲ।
ਫਕਰ ਤਾਂ ਬਹਿ ਗਿਆ ਬੂਹਾ ਮਲ ਕੇ ਦਰਸ਼ਨ ਕਰਕੇ ਜਾਵਾਂਗਾ। ਫਕਰ ਤਾਂ ਬਹਿ ਗਿਆ ਬੂਹਾ ਮਲ ਕੇ ਦਰਸ਼ਨ ਕਰਕੇ, ਦਰਸ਼ਨ ਕਰਕੇ ਜਾਵਾਂਗਾ, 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 ਕਰਕੇ ਜਾਵਾਂਗਾ, ਦਰਸ਼ਨ ਕਰਕੇ ਜਾਵਾਂਗਾ। ਫਕਰ ਤਾਂ ਬਹਿ ਗਿਆ ਬੂਹਾ ਮਲ ਕੇ ਦਰਸ਼ਨ ਕਰਕੇ ਜਾਵਾਂਗਾ। ਫਕਰ ਤਾਂ ਬਹਿ ਗਿਆ ਬੂਹਾ ਮਲ ਕੇ ਦਰਸ਼ਨ ਕਰਕੇ ਜਾਵਾਂਗਾ।
ਫਕਰ ਤਾਂ ਬਹਿ ਗਿਆ ਬੂਹਾ ਮਲ ਕੇ, ਦਰਸ਼ਨ ਕਰਕੇ ਜਾਵਾਂਗਾ। ਮੈਂ ਤਾਂ ਦਰਸ਼ਨ ਕਰਕੇ ਜਾਵਾਂਗਾ।
ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੋ।
ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਗੁਰਦੁਆਰਾ ਬਣਿਆ ਹੋਇਆ ਹੈ। ਉਸ ਦੀ ਪ੍ਰਬੰਧਕ ਕਮੇਟੀ ਵੱਲੋਂ, ਸ਼ਹਿਰ ਦੀ ਪੂਰੀ ਸੰਗਤ ਵੱਲੋਂ, ਇਸ ਨਗਰ ਦੀ ਪੂਰੀ ਸੰਗਤ ਵੱਲੋਂ ਗੁਰੂ ਕੇ ਸੰਗਤਾਂ ਲਈ ਭਾਈ ਲੰਗਰ ਲਗਾਇਆ ਗਿਆ। ਸੋ ਭਾਈ ਸੰਗਤਾਂ ਨੂੰ ਬੇਕੌਰ ਉਹ ਆਪਣੀ ਕਵਿਤਾ ਕਹਿਣਗੇ, ਉਹਨਾਂ ਤੋਂ ਬਾਅਦ ਜਸਲੀਨ ਕੌਰ ਚੌਪਈ ਸਾਹਿਬ ਦਾ ਪਾਠ ਕਰਨਗੇ। ਪਹਿਲਾਂ ਬੀਬੀ ਜਸਲੀਨ ਕੌਰ ਜੀ ਜੋ ਦੀਵਾਨ ਵਾਲੀ ਟਰਾਲੀ ਹੈ, ਉਹਨਾਂ ਦੇ ਕੋਲ ਆ ਜਾਣ ਜੀ। ਬੀਬੀ ਜਸਲੀਨ ਕੌਰ
ਬੀਬੀਆਂ ਨੇ ਘੇਰ ਲਿਆ ਲੰਗਰ।
ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹਨ, ਸਭ ਦਾ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਜੀ ਸਾਰੀ ਸੰਗਤ ਦਾ, ਜਿਹੜੀ ਸੰਗਤ ਸਵੇਰ ਤੋਂ ਲੈ ਕੇ ਨਗਰ ਕੀਰਤਨ ਵਿੱਚ ਸ਼ਾਮਲ ਹੋਈ ਹੈ।
ਅੱਛਾ, ਲੱਡੂ ਨੇ।
ਸਾਰੀ ਸੰਗਤ ਦੇ ਸ਼ਾਮਲ ਰਹਿਣਾ ਹੈਗਾ, ਕਿਸੇ ਨੇ ਵੀ ਘਰ ਨੂੰ ਜਾਣ ਦੀ ਖੇਚਲਾ ਨਹੀਂ ਕਰਨੀ। ਹਾਂਜੀ, ਹੁਣ ਮਨਕੀਰਤ ਕੌਰ ਆ, ਉਹ ਆਪਣੀ ਕਵਿਤਾ ਕਹਿਣਗੇ, ਉਹਨਾਂ ਤੋਂ ਬਾਅਦ ਆ ਜਸਲੀਨ ਕੌਰ ਚੌਪਈ ਸਾਹਿਬ ਦਾ ਪਾਠ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਚੌਪਈ। ਹਮਰੀ ਕਰੋ ਹਾਥ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਹਮਰੇ ਦੁਸ਼ਟ ਸਭੈ ਤੁਮ ਕਾਵੋ, ਆਪ ਹਾਥ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਥਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਨ ਆਪ ਸਵਾਰੀ। ਸਿਵਕਨ ਕੋ ਸਿਵ ਗੁਣ ਸੁਖ ਦਿਓ, ਸਤਰਨ ਕੋ ਪਲ ਮੋ ਬਧ ਕੀਓ।
ਇਹ ਤਾਂ ਬਕਾਇਦਾ
ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ।
ਇਹ ਘੈਂਟ ਹੈ, ਇਹ ਤਾਂ ਬਾਅਦ ਚ ਵੀ ਬਾਅਦ ਚ ਖਾਵਾਂਗੇ।
ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ।
ਜੇਬਾਂ ਚ ਪਾਓ।
ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ।
ਓ ਸੋਨੂ,
ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਜੇਬਾਂ 'ਚ ਪਾ, ਜੇਬਾਂ 'ਚ।
ਜਬ ਆਕਰਖ ਕਰਤ ਹੋ ਕਬ ਹੋ, ਤੁਮ ਮੈਂ ਮਿਲਤ ਦੇਹ ਧਰ ਸਭ ਹੋ।
ਇੱਥੇ ਰੱਖ ਦੇ ਮਿੱਠੇ ਬਾਈਆਂ ਚ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪੇ ਆਪਣੀ ਬੂਝ ਉਚਾਰੈ।
ਜੇ ਭਾਬੀ ਜੇਬ ਚ ਪਾ ਦੇ ਤੇ ਜੇਬ ਚ।
ਤੁਮ ਸਭ ਹੀ ਤੇ ਰਾਤ ਨਰਾਲਮ, ਜਾਣਤ ਵੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾਕਾ ਮੂੜ ਉਚਾਰਤ ਭੇਦਾ, ਜਾਕੋ ਭੇਵ ਨ ਪਾਵਤ ਵੇਦਾ। ਤਾਕੋ ਕਰ ਪਾਹਣ ਅਨੁਮਾਨਤ, ਮਹਾ ਮੂੜ ਕਛ ਭੇਦ ਨ ਜਾਣਤ। ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪੇ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਇ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਹਿ ਬਿ ਸਜਾ ਪ੍ਰਿਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਤਜ ਕੀਨੀ, ਉਤਭੁਜ ਖਾਨ ਬਹੋਰਤ ਦੀਨੀ। ਕਹੋ ਫੂਲ ਰਾਜਾ ਹਲ ਬੈਠਾ, ਕਹੋ ਸਿਮਟ ਪਿਓ ਸ਼ੰਕਰ ਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰੇ ਸਿੱਖ ਤਾਂ ਕਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਤਵ ਸ਼ਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇੱਕ ਬਾਰ ਧਿਆਏ ਹੈ, ਤਾਕੇ ਕਾਲ ਨਿਕਟ ਨਹੀਂ ਆਏ ਹੈ। ਰੱਛਾ ਹੋਏ।